ਕਿਚਨ ਦਾ ਕੰਮ ਨਿਪਟਾ ਕੇ ਜਿਵੇਂ ਹੀ ਰਿਚਾ ਆਪਣੇ ਕਮਰੇ ਵੱਲ ਜਾਣ ਲੱਗੀ, ਉਦੋਂ ਹੀ ਉਸ ਦੇ ਕੰਨਾਂ ਵਿੱਚ ਉਸਦੀ ਨਣਦ ਦੀ ਆਵਾਜ਼ ਪਈ, "ਮੰਮੀ, ਕੱਪੜੇ ਤਾਂ ਕਾਫ਼ੀ ਮਹਿੰਗੇ ਲੱਗ ਰਹੇ ਨੇ, ਕਿੰਨੇ ਵਧੀਆ ਵੀ ਨੇ, ਫਿਰ ਵੀ ਤੁਸੀਂ ਭਾਬੀ ਨੂੰ ਇੰਨਾ ਕੁਝ ਸੁਣਾ ਦਿੱਤਾ, ਵਿਚਾਰੀ ਦਾ ਚਿਹਰਾ ਉਤਰ ਗਿਆ ਸੀ, ਦੇਖਿਆ ਨੀ ਤੁਸੀਂ?" ਬੇਟੀ ਦੀ ਗੱਲ ਸੁਣ ਕੇ ਉਸਦੀ ਮਾਂ ਨੇ ਜੋ ਕਿਹਾ, ਉਸ ਨੂੰ ਸੁਣ ਕੇ ਰਿਚਾ ਦੀਆਂ ਅੱਖਾਂ ਹੈਰਾਨੀ ਨਾਲ ਫਟੀਆਂ ਰਹਿ ਗਈਆਂ। ਇਸ ਘਰ ਵਿੱਚ ਉਸ ਨਾਲ ਇੰਨੀ ਵੱਡੀ ਖੇਡ ਖੇਡੀ ਜਾਂਦੀ ਪਈ ਸੀ। ਰਿਚਾ ਦੇ ਵਿਆਹ ਨੂੰ ਪੰਜ ਸਾਲ ਹੋ ਚੁੱਕੇ ਸੀ, ਪਰ ਸਹੁਰੇ ਘਰ ਵਿੱਚ ਉਸਨੂੰ ਕਦੇ ਇੱਜ਼ਤ ਹੀ ਨਹੀਂ ਮਿਲੀ। ਜਦੋਂ ਵੀ ਉਹ ਮਾਇਕੇ ਤੋਂ ਕੁਝ ਲਿਆਉਂਦੀ, ਚਾਹੇ ਮਠਿਆਈ, ਚਾਹੇ ਸਾੜੀ ਜਾਂ ਕੋਈ ਗਿਫ਼ਟ, ਉਸ ਦੀ ਸੱਸ ਸਵਿਤਾ ਜੀ ਸਭ ਤੋਂ ਪਹਿਲਾਂ ਤਾਅਨਾ ਮਾਰਦੀ, "ਬਹੂ, ਤੇਰੇ ਪੇਕੇ ਵਾਲਿਆਂ ਨੂੰ ਕੁਝ ਦੇਣਾ ਵੀ ਨਹੀਂ ਆਉਂਦਾ, ਹਰ ਚੀਜ਼ ਵਿੱਚ ਕਮੀ ਹੁੰਦੀ ਹੈ। ਇੱਦਾਂ ਲੱਗਦਾ ਜਿਵੇਂ ਤੂੰ ਉਹਨਾਂ ਦੀ ਬੇਟੀ ਨਹੀਂ, ਬੋਝ ਹੈਂ। ਕੁਝ ਵੀ ਦੇ ਕੇ ਪਿੱਛਾ ਛੁਡਾ ਲੈਂਦੇ ਨੇ। ਇੰਨਾ ਹੀ ਨਹੀਂ, ਪਤਨੀ ਦੀ ਗੱਲ ਸੁਣ ਕੇ ਪਿੱਛੋਂ ਹਰੀ ਲਾਲ ਜੀ ਵੀ ਬੋਲ ਪਏ, "ਭਾਗਵਾਨੇ, ਕਿਸ ਕੋਲ ਪੁੱਛ ਰਹੀ ਐਂ? ਇਹਨਾਂ ਲੋਕਾਂ ਕੋਲ ਤਾਂ ਤਮੀਜ਼ ਨਾਂ ਦੀ ਚੀਜ਼ ਹੀ ਨਹੀਂ। ਇਸੇ ਕਰਕੇ ਤਾਂ ਇਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਬੇਟੀ ਦੇ ਸਹੁਰੇ ਘਰ ਕਿਹੋ ਜਿਹਾ ਸਮਾਨ ਦਿੱਤਾ ਜਾਂਦਾ ਹੈ।" "ਸਹੀ ਕਿਹਾ ਪਾਪਾ ਜੀ ਤੁਸੀਂ, ਭਾਬੀ ਦੇ ਪੇਕੇ ਤੋਂ ਕਦੀ ਕੁਝ ਚੰਗਾ ਆਇਆ ਵੀ ਹੈ? ਕਦੇ ਦੇਖਿਆ ਹੀ ਨਹੀਂ।" ਉਹਨਾਂ ਦੀ ਬੇਟੀ ਰਿਆ ਵੀ ਬੋਲ ਪਈ। ਪੂਰਾ ਪਰਿਵਾਰ ਮਿਲ ਕੇ ਰਿਚਾ ਨੂੰ ਤਾਅਨੇ ਮਾਰਦਾ, ਇੱਥੋਂ ਤੱਕ ਕਿ ਉਸਦਾ ਪਤੀ ਸੁਜੀਤ ਵੀ ਹੌਲੀ-ਹੌਲੀ ਉਹਨਾਂ ਵਾਂਗ ਹੀ ਹੁੰਦਾ ਜਾ ਰਿਹਾ ਸੀ। ਇੱਕ ਵਾਰ ਰਿਚਾ ਦੀ ਮਾਂ ਨੇ ਰਿਚਾ ਲਈ ਆਪਣੇ ਹੱਥੀਂ ਬਣਾਈ ਮਠਿਆਈ ਭੇਜੀ। ਮਠਿਆਈ ਦੇਖ ਕੇ ਸੁਜੀਤ ਨੇ ਕਿਹਾ, "ਕੀ ਹੈ ਰਿਚਾ, ਇਹ ਕੀ ਹੈ? ਘੱਟੋ-ਘੱਟ ਚੰਗੀ ਮਠਿਆਈ ਤਾਂ ਭੇਜਦੇ ਤੇਰੇ ਪੇਕੇ ਵਾਲੇ ਕਿਸੇ ਦੇ ਅੱਗੇ ਦੇਣ ਲਾਇਕ ਵੀ ਨਹੀਂ, ਦੋਸਤਾਂ ਕੋਲ ਵੀ ਲੈ ਜਾਵਾਂਗਾ ਤਾਂ ਸਾਰੇ ਮੇਰੇ 'ਤੇ ਹੱਸਣਗੇ।" ਸੁਜੀਤ ਦੀ ਗੱਲ ਸੁਣ ਕੇ ਸਵਿਤਾ ਜੀ ਅਤੇ ਰਿਆ ਹੱਸਣ ਲੱਗੀਆਂ। ਇਹ ਸਭ ਦੇਖ ਕੇ ਰਿਚਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਰਿਚਾ ਚੁੱਪਚਾਪ ਸਭ ਕੁਝ ਸਹਿੰਦੀ ਰਹੀ। ਹਰ ਤਾਅਨਾ ਸਿੱਧਾ ਉਸਦੇ ਪੇਕਿਆਂ 'ਤੇ ਜਾ ਕੇ ਹੀ ਰੁਕਦਾ। ਇਸ ਨਾਲ ਉਸਦਾ ਮਨ ਅੰਦਰੋਂ-ਅੰਦਰ ਟੁੱਟ ਗਿਆ ਸੀ, ਪਰ ਵਿਚਾਰੀ ਮਜਬੂਰ ਸੀ। ਉਹ ਜਾਣਦੀ ਸੀ ਕਿ ਹਰ ਨੂੰਹ ਦੀ ਇਹੀ ਕਹਾਣੀ ਹੈ, ਫਿਰ ਕੀ ਫਿਜ਼ੂਲ ਵਿੱਚ ਸਭ ਦੇ ਮੂੰਹ ਲੱਗਣਾ। ਜੇ ਕੁਝ ਬੋਲਾਂਗੀ ਤਾਂ ਇਹੀ ਹੋਵੇਗਾ ਕਿ ਨੂੰਹ ਬਹੁਤ ਜੀਭ ਚਲਾਉਂਦੀ ਹੈ। ਕੁਝ ਦਿਨਾਂ ਬਾਅਦ ਇੱਕ ਦਿਨ ਰਿਚਾ ਦੀ ਛੋਟੀ ਭੈਣ ਘਰ ਆਈ। ਰਿਚਾ ਦੀ ਭਾਬੀ ਦੇ ਮੁੰਡਾ ਹੋਇਆ ਸੀ। ਉਸੇ ਖੁਸ਼ੀ ਵਿੱਚ ਪੇਕੇ ਵਾਲਿਆਂ ਨੇ ਇੱਕ ਛੋਟੀ ਜਿਹੀ ਪਾਰਟੀ ਰੱਖੀ ਸੀ। ਉਸੇ ਦਾ ਕਾਰਡ, ਮਠਿਆਈ ਅਤੇ ਪੂਰੇ ਪਰਿਵਾਰ ਲਈ ਜੋ ਕੱਪੜੇ ਮਾਂ ਨੇ ਭੇਜੇ ਸੀ, ਉਹ ਲੈ ਕੇ ਰਿਚਾ ਦੀ ਛੋਟੀ ਭੈਣ ਆਈ ਸੀ। ਉਸ ਨੇ ਬੜੇ ਆਦਰ ਨਾਲ ਰਿਚਾ ਨੇ ਆਪਣੀ ਸੱਸ ਸਵਿਤਾ ਜੀ ਨੂੰ ਕਿਹਾ, "ਮੰਮੀ ਜੀ, ਭਤੀਜੇ ਦਾ ਨਾਮਕਰਨ ਹੈ, ਸਭ ਨੂੰ ਲੈ ਕੇ ਜ਼ਰੂਰ ਆਇਓ।" ਸਵਿਤਾ ਜੀ ਨੇ ਕਾਰਡ ਚੁੱਕਿਆ ਅਤੇ ਮੂੰਹ ਬਣਾਉਂਦੇ ਹੋਏ ਕਾਰਡ ਬਿਨਾਂ ਦੇਖੇ ਹੀ ਤਾਅਨਾ ਮਾਰ ਦਿੱਤਾ, ਇੰਨਾ ਸਸਤਾ ਕਾਰਡ ਅਤੇ ਮਠਿਆਈ ਵੀ। ਇਹ ਕੱਪੜੇ ਕਿਸ ਨੇ ਖਰੀਦੇ ਨੇ? ਤੁਹਾਨੂੰ ਤਾਂ ਪਤਾ ਹੈ ਕਿ ਅਸੀਂ ਬ੍ਰਾਂਡਡ ਕੱਪੜੇ ਪਾਉਂਦੇ ਹਾਂ।" ਇਹ ਕਹਿੰਦੇ ਹੋਏ ਸਵਿਤਾ ਜੀ ਰਿਚਾ ਦੀ ਭੈਣ ਵੱਲ ਦੇਖਣ ਲੱਗੀ। ਉਹ ਵਿਚਾਰੀ ਇੱਕਦਮ ਸਹਿਮ ਗਈ। ਤਦੇ ਰਿਆ ਨੇ ਵੀ ਮੂੰਹ ਬਣਾਉਂਦੇ ਹੋਏ ਕਿਹਾ, "ਕੌਣ ਜਾਵੇਗਾ ਅਜਿਹੀ ਜਗ੍ਹਾ? ਭਾਬੀ ਦੇ ਘਰ ਵਾਲੇ ਤਾਂ ਜਿਵੇਂ ਹਰ ਵਾਰ ਬੇਇੱਜ਼ਤੀ ਦਾ ਸੱਦਾ ਦੇਣ ਆਉਂਦੇ ਨੇ, ਹੁਣ ਹਰੀਲਾਲ ਜੀ ਕਿਉਂ ਪਿੱਛੇ ਰਹਿ ਜਾਣ।" ਉਹ ਵੀ ਦੋ ਗੱਲਾਂ ਜੋੜਦੇ ਹੋਏ ਬੋਲ ਪਏ, "ਭਾਈ ਜਿਸ ਦੀ ਜਿੰਨੀ ਹੈਸੀਅਤ ਹੋਵੇਗੀ ਉਹ ਉਨਾ ਹੀ ਦੇਵੇਗਾ ਨਾ। ਗਲਤੀ ਸਾਡੀ ਹੀ ਹੈ, ਆਪਣੀ ਹੈਸੀਅਤ ਪਤਾ ਹੋਣ ਦੇ ਬਾਵਜੂਦ ਅਜਿਹੇ ਲੋਕਾਂ ਨਾਲ ਰਿਸ਼ਤਾ ਜੋੜ ਲਿਆ।" ਸਭ ਦੀਆਂ ਗੱਲਾਂ ਸੁਣ ਕੇ ਰਿਚਾ ਦੀ ਭੈਣ ਦੀਆਂ ਅੱਖਾਂ ਭਰ ਆਈਆਂ। ਉਹ ਕੁਝ ਵੀ ਨਾ ਬੋਲੀ, ਕਾਰਡ ਉੱਥੇ ਹੀ ਰੱਖ ਕੇ ਚੁੱਪਚਾਪ ਚਲੀ ਗਈ। ਰਿਚਾ ਨੇ ਸਭ ਕੁਝ ਦੇਖਿਆ, ਸਭ ਸੁਣਿਆ। ਖੂਨ ਦੇ ਹੰਝੂ ਉਸ ਨੇ ਵੀ ਬਹੁਤ ਰੋਏ ਕਿ ਇਹ ਲੋਕ ਮੇਰੇ ਨਾਲ ਤਾਂ ਜੋ ਕਰਦੇ ਨੇ ਕਰਨ ਦਿਓ, ਪਰ ਮੇਰੀ ਭੈਣ ਨੂੰ ਵੀ ਨਹੀਂ ਛੱਡਿਆ। ਗੁੱਸੇ ਵਿੱਚ ਆਪਣੇ ਕਮਰੇ ਵਿੱਚ ਜਾ ਕੇ ਰਿਚਾ ਨੇ ਸਿੱਧਾ ਆਪਣੀ ਮਾਂ ਨੂੰ ਫੋਨ ਕੀਤਾ ਅਤੇ ਹੌਲੀ ਪਰ ਪੱਕੀ ਆਵਾਜ਼ ਵਿੱਚ ਬੋਲੀ, "ਮਾਂ, ਇਹਨਾਂ ਨੂੰ ਨਾਮਕਰਨ ਵਿੱਚ ਬੁਲਾਉਣ ਦੀ ਕੀ ਲੋੜ ਸੀ? ਬਿਨਾਂ ਗੱਲ ਤੇ ਤਾਨੇ ਤੇ ਤਾਨਾ ਦਿੰਦੇ ਰਹਿੰਦੇ ਨੇ।" ਬੇਟੀ ਦੀ ਗੱਲ ਸੁਣ ਕੇ ਮਾਂ ਨੇ ਕਿਹਾ, "ਬੇਟਾ, ਅਸੀਂ ਲੜਕੀ ਵਾਲੇ ਹਾਂ, ਅਸੀਂ ਕਿੰਨਾ ਕੁਝ ਵੀ ਕਰ ਲਈਏ ਪਰ ਤਾਨੇ ਦੇਣ ਵਾਲਿਆਂ ਦਾ ਮੂੰਹ ਕਦੇ ਨਹੀਂ ਬੰਦ ਕਰ ਸਕਦੇ ਅਤੇ ਦੁਨੀਆ ਵਿੱਚ ਅਜਿਹਾ ਕੋਈ ਸਹੁਰਾ ਘਰ ਦੱਸ ਜਿੱਥੇ ਤਾਨੇ ਸੁਣਨ ਨੂੰ ਨਾ ਮਿਲਣ। ਸਭ ਕੁਝ ਜਾਣਦੇ ਹੋਏ, ਸੁਣਦੇ ਹੋਏ ਵੀ ਸਾਨੂੰ ਰੀਤ ਨਿਭਾਉਣੀ ਪੈਂਦੀ ਹੈ। ਜੇ ਛੋਟੀਆਂ-ਛੋਟੀਆਂ ਗੱਲਾਂ ਤੇ ਰਿਸ਼ਤਾ ਤੋੜ ਦੇਈਏ ਤਾਂ ਦੁਨੀਆ ਵਿੱਚ ਕੋਈ ਰਿਸ਼ਤਾ ਬਚੇਗਾ ਹੀ ਨਹੀਂ।" ਫਿਲਹਾਲ ਰਿਚਾ ਦੀ ਮਾਂ ਨੇ ਉਸਨੂੰ ਸਮਝਾ ਦਿੱਤਾ ਸੀ, ਪਰ ਰਿਚਾ ਸਭ ਕੁਝ ਬਰਦਾਸ਼ਤ ਕਰ ਸਕਦੀ ਸੀ ਪਰ ਪੇਕੇ ਘਰ ਵਾਲਿਆਂ ਦੀ ਬੇਇੱਜ਼ਤੀ ਬਿਲਕੁਲ ਵੀ ਨਹੀਂ। ਉਸਨੂੰ ਕੁਝ ਕਰਨਾ ਸੀ ਜਿਸ ਨਾਲ ਇਹਨਾਂ ਲੋਕਾਂ ਦਾ ਮੂੰਹ ਹਮੇਸ਼ਾ ਲਈ ਬੰਦ ਹੋ ਜਾਵੇ, ਪਰ ਕੀ? ਬਸ ਇਹੀ ਸੋਚਣਾ ਸੀ। ਉਹ ਹਜੇ ਮਾਂ ਨਾਲ ਗੱਲ ਹੀ ਕਰ ਰਹੀ ਸੀ ਕਿ ਉਸਦੀ ਸੱਸ ਸਵਿਤਾ ਜੀ ਦੀ ਆਵਾਜ਼ ਆਈ। ਫੋਨ ਰੱਖ ਕੇ ਉਹ ਬਾਹਰ ਗਈ ਤਾਂ ਪੂਰਾ ਪਰਿਵਾਰ ਮਿਲ ਕੇ ਆਪੋ-ਆਪਣੇ ਕੱਪੜੇ ਦੇਖ ਰਿਹਾ ਸੀ। ਉਸਦੀ ਸੱਸ ਸਵਿਤਾ ਜੀ ਲਈ ਸਾੜੀ, ਰਿਆ ਲਈ ਸੂਟ, ਹਰੀਲਾਲ ਜੀ ਲਈ ਵੀ ਕੱਪੜੇ ਅਤੇ ਸੁਰਜੀਤ ਲਈ ਵੀ ਤੇ ਰਿਚਾ ਲਈ ਵੀ ਇੱਕ ਸਾੜੀ ਸੀ। ਦੇਖਣ ਵਿੱਚ ਕੱਪੜੇ ਬਹੁਤ ਹੀ ਵਧੀਆ ਲੱਗ ਰਹੇ ਸੀ, ਪਰ ਰਿਚਾ ਨੂੰ ਹੈਰਾਨੀ ਹੋਈ ਕਿ ਸਭ ਦੇ ਮੂੰਹ ਬਣੇ ਹੋਏ ਸੀ। ਰਿਚਾ ਨੂੰ ਦੇਖਦੇ ਹੀ ਸਵਿਤਾ ਜੀ ਨੇ ਗੁੱਸੇ ਵਿੱਚ ਕਿਹਾ, "ਬਹੂ, ਇਹ ਕੀ ਹੈ? ਇਹ ਕੀ ਮਜ਼ਾਕ ਹੈ? ਤੇਰੀ ਮਾਂ ਤਾਂ ਹੱਦ ਹੀ ਕਰਦੀ ਹੈ। ਅਜਿਹੇ ਕੱਪੜੇ ਅਸੀਂ ਪਾਉਂਦੇ ਹਾਂ? ਇੰਨੇ ਫਿੱਕੇ-ਫਿੱਕੇ ਰੰਗ, ਕੀ ਸਮਝ ਨਹੀਂ ਉਹਨਾਂ ਨੂੰ?"
ਕਿਹੜੇ ਜ਼ਮਾਨੇ ਵਿੱਚ ਰਹਿੰਦੀ ਏ ਤੇਰੀ ਮਾਂ, ਅੱਜ-ਕੱਲ੍ਹ ਅਜਿਹੇ ਕੱਪੜੇ ਕੌਣ ਪਾਉਂਦਾ ਹੈ? ਇਸ ਤੋਂ ਚੰਗਾ ਨਾ ਦਿੰਦੀ, ਅਸੀਂ ਕਿਹੜੇ ਉਹਨਾਂ ਦੇ ਕੱਪੜਿਆਂ ਦੇ ਭੁੱਖੇ ਹਾਂ। ਜੇ ਦੇਣਾ ਹੀ ਹੈ, ਖੁਸ਼ੀ ਜਤਾਉਣੀ ਹੈ ਤਾਂ ਢੰਗ ਦਾ ਦਿਓ, ਨਹੀਂ ਤਾਂ ਰਹਿਣ ਦਿਓ, ਮਨ੍ਹਾ ਕਰ ਦੇ, ਅੱਗੇ ਤੋਂ ਸਾਨੂੰ ਕੱਪੜੇ ਦੇਣ ਦੀ ਲੋੜ ਵੀ ਨਹੀਂ।" ਰਿਆ ਨੇ ਵੀ ਆਪਣੇ ਮਨ ਦੀ ਭੜਾਸ ਕੱਢ ਲਈ। ਹਰੀਲਾਲ ਜੀ ਨੇ ਵੀ ਕੱਪੜਾ ਚੁੱਕ ਕੇ ਮੇਜ਼ ਤੇ ਸੁੱਟ ਦਿੱਤਾ ਅਤੇ ਸੁਰਜੀਤ ਨੇ ਬਸ ਇੰਨਾ ਕਿਹਾ, "ਰਿਚਾ, ਘੱਟੋ-ਘੱਟ ਦਮਾਦ ਦੀ ਹੈਸੀਅਤ ਤਾਂ ਦੇਖ ਲੈਂਦੇ ਤੇਰੇ ਘਰ ਵਾਲੇ। ਹੁਣ ਇੱਥੇ ਕੀ ਖੜ੍ਹੀ ਐਂ, ਜਾ, ਜਾ ਕੇ ਸਭ ਲਈ ਕੌਫੀ ਬਣਾ ਕੇ ਲਿਆ, ਦਿਮਾਗ ਖ਼ਰਾਬ ਹੋ ਗਿਆ ਮੇਰਾ।" ਪਤੀ ਦੀ ਗੱਲ ਸੁਣ ਕੇ ਰਿਚਾ ਚੁੱਪਚਾਪ ਕਿਚਨ ਵਿੱਚ ਚਲੀ ਗਈ। ਉਸ ਦੀ ਨਜ਼ਰ ਵਿੱਚ ਕੱਪੜੇ ਤਾਂ ਬਹੁਤ ਚੰਗੇ ਸੀ, ਇਸ ਲਈ ਨਹੀਂ ਕਿ ਉਹ ਉਸਦੇ ਪੇਕਿਆਂ ਦੇ ਘਰ ਵਿੱਚੋਂ ਆਏ ਸੀ, ਸਗੋਂ ਕੱਪੜੇ ਸੱਚਮੁੱਚ ਹੀ ਵਧੀਆ ਸੀ। ਕੌਫੀ ਦੇਣ ਤੋਂ ਬਾਅਦ ਜਿਵੇਂ ਹੀ ਰਿਚਾ ਆਪਣੇ ਕਮਰੇ ਵੱਲ ਜਾਣ ਲੱਗੀ, ਉਦੋਂ ਹੀ ਰਿਆ ਦੀ ਆਵਾਜ਼ ਸੁਣਾਈ ਦਿੱਤੀ, "ਮੰਮੀ, ਕੱਪੜੇ ਤਾਂ ਕਾਫ਼ੀ ਮਹਿੰਗੇ ਲੱਗ ਰਹੇ ਨੇ ਤੇ ਕਿੰਨੇ ਵਧੀਆ ਵੀ ਸੀ, ਫਿਰ ਵੀ ਤੁਸੀਂ ਭਾਬੀ ਨੂੰ ਕਿੰਨਾ ਕੁਝ ਸੁਣਾ ਦਿੱਤਾ, ਵਿਚਾਰੀ ਦਾ ਚਿਹਰਾ ਉਤਰ ਗਿਆ ਸੀ, ਦੇਖਿਆ ਨੀ ਤੁਸੀਂ?" ਤਾਂ ਸਵਿਤਾ ਜੀ ਨੇ ਕਿਹਾ, "ਬੇਟਾ, ਮੈਨੂੰ ਵੀ ਪਤਾ ਹੈ ਕਿ ਕੱਪੜੇ ਕਾਫ਼ੀ ਮਹਿੰਗੇ ਨੇ ਤੇ ਵਧੀਆ ਵੀ ਲੱਗ ਰਹੇ ਨੇ। ਨਾਰਮਲ ਪਹਿਨਣ ਪਾਉਣ ਦੇ ਲਾਇਕ ਨਹੀਂ ਸੀ, ਬਹੁਤ ਵਧੀਆ ਕੱਪੜੇ ਸੀ। ਪਰ ਗੱਲ ਇਹ ਹੈ ਨਾ, ਜੇ ਅਸੀਂ ਇਹਨਾਂ ਕੱਪੜਿਆਂ ਨੂੰ ਬੋਲ ਦਿੰਦੇ ਕਿ ਬਹੁਤ ਵਧੀਆ ਨੇ ਤਾਂ ਜਦੋਂ ਨਾਮਕਰਨ ਵਿੱਚ ਜਾਵਾਂਗੇ। ਫਿਰ ਤਾਂ ਕੱਪੜੇ ਮਿਲਣਗੇ ਹੀ, ਉਸਦੀ ਮਾਂ ਕਿਤੇ ਅਜਿਹਾ ਨਾ ਹੋਵੇ ਕਿ ਕੁਝ ਹਲਕੇ ਜਿਹੇ ਕੱਪੜੇ ਹੀ ਫੜਾ ਦਵੇ। ਇਸ ਲਈ ਮੈਂ ਦਿਮਾਗ ਲਗਾਇਆ ਕਿ ਜੇ ਅਸੀਂ ਬੋਲਾਂਗੇ ਕਿ ਕੱਪੜੇ ਚੰਗੇ ਨਹੀਂ ਤਾਂ ਉਹ ਹੋਰ ਵੀ ਵਧੀਆ ਅਤੇ ਮਹਿੰਗੇ ਕੱਪੜੇ ਖਰੀਦੇਗੀ। ਸਮਝੋ ਮੇਰੀ ਗੱਲ ਨੂੰ, ਮੇਰੀਆਂ ਗੱਲਾਂ ਦੇ ਪਿੱਛੇ ਕੋਈ ਲੌਜਿਕ ਹੁੰਦਾ ਹੈ।" ਸਵਿਤਾ ਜੀ ਦੀਆਂ ਗੱਲਾਂ ਸੁਣ ਕੇ ਰਿਆ, ਸੁਰਜੀਤ ਅਤੇ ਹਰੀਲਾਲ ਜੀ ਸਭ ਮੁਸਕਰਾ ਪਏ। ਥੋੜ੍ਹੀ ਦੇਰ ਬਾਅਦ ਹੈਰਾਨ ਰਹਿਣ ਤੋਂ ਬਾਅਦ ਰਿਚਾ ਦਾ ਦਿਮਾਗ ਵੀ ਚੱਲ ਗਿਆ। ਉਹ ਵੀ ਮੁਸਕਰਾਈ, ਪਰ ਕੁਝ ਹੋਰ ਸੋਚ ਕੇ। ਹੁਣ ਉਸਨੂੰ ਇਸ ਗੱਲ ਦੀ ਤਸੱਲੀ ਸੀ ਕਿ ਉਸਦੀ ਮਾਂ ਨੇ ਜੋ ਕੱਪੜੇ ਭੇਜੇ ਸੀ ਉਹ ਸਭ ਨੂੰ ਪਸੰਦ ਆਏ ਸੀ, ਜਾਣ-ਬੁੱਝ ਕੇ ਇਹ ਲੋਕ ਨਾਟਕ ਕਰ ਰਹੇ ਸੀ। ਬਸ ਇਸੇ ਨਾਟਕ ਦਾ ਰਿਚਾ ਨੂੰ ਅੰਤ ਕਰਨਾ ਸੀ। ਫਿਲਹਾਲ ਰਿਚਾ ਸ਼ਾਂਤ ਸੀ, ਕੁਝ ਨਾ ਬੋਲੀ ਅਤੇ ਕੁਝ ਦਿਨਾਂ ਬਾਅਦ ਉਹ ਨਾਮਕਰਨ ਤੋਂ ਦੋ ਦਿਨ ਪਹਿਲਾਂ ਪੇਕੇ ਚੱਲ ਗਈ। ਜਾਣ ਤੋਂ ਪਹਿਲਾਂ ਸਵਿਤਾ ਜੀ ਨੇ ਉਸਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ, "ਬਹੂ, ਆਪਣੀ ਮਾਂ ਨੂੰ ਬੋਲ ਦੇਈਂ ਕਿ ਸਾਨੂੰ ਕੁਝ ਵੀ ਦੇਣ ਦੀ ਲੋੜ ਨਹੀਂ, ਜੇ ਦੇਣਾ ਹੀ ਹੈ ਤਾਂ ਢੰਗ ਨਾਲ ਕੁਝ ਦੇਵੇ, ਸਵਿਤਾ ਜੀ ਦੀ ਗੱਲ ਸੁਣ ਕੇ ਰਿਚਾ ਨੇ ਕੁਝ ਨਾ ਕਿਹਾ, ਸ਼ਾਂਤ ਰਹੀ। ਨਾਮਕਰਨ ਦਾ ਦਿਨ ਆਇਆ। ਸਮੇਂ ਸਿਰ ਪੂਰਾ ਪਰਿਵਾਰ ਪਹੁੰਚ ਗਿਆ। ਰਿਚਾ ਦੇ ਘਰ ਵਾਲਿਆਂ ਨੇ ਉਨ੍ਹਾਂ ਦਾ ਵਧੀਆ ਸਵਾਗਤ ਕੀਤਾ, ਚੰਗੀ ਖਾਤਰਦਾਰੀ ਵੀ ਹੋਈ। ਪਰ ਫਿਰ ਵੀ ਪੂਰੀ ਪਾਰਟੀ ਦੌਰਾਨ ਸਾਰੇ ਪਰਿਵਾਰ ਦੇ ਮੂੰਹ ਬਣੇ ਹੋਏ ਸੀ, ਜਿਵੇਂ ਉਹ ਕਿਸੇ ਨਵੀਂ ਜਗ੍ਹਾ ਤੇ ਆਏ ਹੋਣ। ਰਿਚਾ ਸਭ ਨੂੰ ਚੁੱਪਚਾਪ ਦੇਖ ਰਹੀ ਸੀ। ਸਾਰਾ ਪ੍ਰੋਗਰਾਮ ਖ਼ਤਮ ਹੋਇਆ, ਸਭ ਨੇ ਵਿਦਾਈ ਲਈ। ਰਿਚਾ ਨੂੰ ਦੋ ਦਿਨ ਬਾਅਦ ਜਾਣਾ ਸੀ। ਦੋ ਦਿਨ ਬਾਅਦ ਜਦੋਂ ਉਹ ਸਹੁਰੇ ਘਰ ਪਹੁੰਚੀ ਤਾਂ ਉਸ ਨੇ ਪੇਕਿਆਂ ਤੋਂ ਮਿਲੇ ਗਿਫ਼ਟ ਅਤੇ ਭਾਬੀ ਵੱਲੋਂ ਭਤੀਜੇ ਦੀ ਖੁਸ਼ੀ ਵਿੱਚ ਦਿੱਤੇ ਨੇਕ ਵੀ ਦਿਖਾਉਣੇ ਸ਼ੁਰੂ ਕਰ ਦਿੱਤੇ। ਸਭ ਕੁਝ ਦੇਖਣ ਤੋਂ ਬਾਅਦ ਸਵਿਤਾ ਜੀ ਦੀਆਂ ਅੱਖਾਂ ਇੱਧਰ-ਉੱਧਰ ਕੁਝ ਲੱਭ ਰਹੀਆਂ ਸੀ। ਇਹ ਦੇਖ ਕੇ ਰਿਚਾ ਅੰਦਰੋਂ-ਅੰਦਰ ਖੁਸ਼ ਹੋ ਰਹੀ ਸੀ। ਉਸ ਨੇ ਸਵਿਤਾ ਜੀ ਨੂੰ ਟੋਕਦੇ ਹੋਏ ਕਿਹਾ, "ਕੀ ਹੋਇਆ ਮਾਂ ਜੀ? ਮੇਰਾ ਨੇਕ, ਮੇਰੇ ਕੱਪੜੇ ਤੁਹਾਨੂੰ ਪਸੰਦ ਨਹੀਂ ਆਏ?" ਸਵਿਤਾ ਜੀ ਨੇ ਕਿਹਾ, "ਨਹੀਂ ਬਹੂ, ਅਜਿਹੀ ਕੋਈ ਗੱਲ ਨਹੀਂ। ਤੇਰਾ ਤਾਂ ਸਭ ਕੁਝ ਠੀਕ ਹੈ, ਬਹੁਤ ਵਧੀਆ ਕੱਪੜੇ ਨੇ, ਪਰ ਤੇਰੀ ਮਾਂ ਨੇ ਸਾਡੇ ਲਈ ਕੁਝ ਨਹੀਂ ਦਿੱਤਾ?" "ਭਈ ਅਸੀਂ ਤਾਂ ਮੁੰਡੇ ਵਾਲੇ ਹਾਂ ਨਾ, ਕੁਝ ਰੀਤ ਹੁੰਦੀ ਐ। ਭੁੱਲ ਗਈ ਕਿ ਤੇਰੀ ਮਾਂ…" ਰਿਚਾ ਮੁਸਕਰਾਉਂਦੇ ਹੋਏ ਬੋਲੀ, "ਨਹੀਂ ਮਾਂ ਜੀ, ਮਾਂ ਨੂੰ ਸਭ ਕੁਝ ਯਾਦ ਹੈ। ਪਰ ਮੈਂ ਹੀ ਉਨ੍ਹਾਂ ਨੂੰ ਕਿਹਾ ਕਿ ਮਾਂ, ਤੁਹਾਡੇ ਦਿੱਤੇ ਕੱਪੜੇ, ਸਮਾਨ ਮੇਰੇ ਸਹੁਰਿਆਂ ਵਾਲਿਆਂ ਦੀ ਹੈਸੀਅਤ ਦੇ ਬਰਾਬਰ ਨਹੀਂ ਹੁੰਦੇ। ਮਾਂ ਜੀ ਕਹਿੰਦੇ ਨੇ ਕਿ ਤੁਹਾਡੀ ਸੋਚ ਬਹੁਤ ਪੁਰਾਣੀ ਹੈ, ਤੁਹਾਡੀ ਪਸੰਦ ਚੰਗੀ ਨਹੀਂ ਤੇ ਤੁਹਾਡੇ ਦਿੱਤੇ ਕੱਪੜੇ ਉਹ ਪਾਉਂਦੇ ਵੀ ਨਹੀਂ। ਇਸ ਲਈ ਮੈਂ ਖ਼ੁਦ ਹੀ ਮਨ੍ਹਾ ਕਰ ਦਿੱਤਾ ਕਿ ਤੁਹਾਡੇ ਲਈ ਕੱਪੜੇ ਨਾ ਦੇਣ। ਤੁਸੀਂ ਵੀ ਤਾਂ ਕਿਹਾ ਸੀ ਨਾ ਕਿ ਮਨ੍ਹਾ ਕਰ ਦੇਈਂ, ਤਾਂ ਮੈਂ ਮਾਂ ਨੂੰ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਕਿ ਅੱਜ ਤੋਂ ਬਾਅਦ ਉਹ ਤੁਹਾਡੇ ਲਈ ਕਦੇ ਵੀ ਕੁਝ ਨਹੀਂ ਭੇਜਣਗੇ, ਕਿਉਂਕਿ ਉਨ੍ਹਾਂ ਦੀ ਤੁਹਾਡੇ ਮੁਤਾਬਿਕ ਹੈਸੀਅਤ ਨਹੀਂ ਹੈ।" ਇਹ ਕਹਿੰਦੇ ਹੋਏ ਰਿਚਾ ਮੁਸਕਰਾਉਂਦੇ ਹੋਏ ਚਲੀ ਗਈ। ਰਿਚਾ ਦੀ ਗੱਲ ਸੁਣ ਕੇ ਸਵਿਤਾ ਜੀ, ਰਿਆ, ਹਰੀਲਾਲ ਜੀ ਅਤੇ ਸੁਰਜੀਤ ਸਭ ਦੇ ਮੂੰਹ ਬਣ ਗਏ। ਰਿਆ ਤਾਂ ਗੁੱਸੇ ਵਿੱਚ ਆਪਣੀ ਮਾਂ ਨੂੰ ਬੋਲੀ, "ਮਾਂ, ਇਹ ਕੀ ਹੋ ਗਿਆ? ਨਿਕਲ ਗਈ ਨਾ ਤੁਹਾਡੀ ਸਾਰੀ ਚਲਾਕੀ? ਦਿਖਾ ਦਿੱਤੀ ਚਲਾਕੀ। ਇੰਨੇ ਵਧੀਆ ਕੱਪੜੇ ਮਿਲੇ ਸੀ, ਫਿਰ ਵੀ ਜਾਣ-ਬੁੱਝ ਕੇ ਕਮੀਆਂ ਕੱਢਦੇ ਰਹੇ। ਲਓ ਹੁਣ ਪਾ ਲਓ ਕੱਪੜੇ, ਨਾ ਰਹੇਗਾ ਬਾਂਸ, ਨਾ ਵੱਜੇਗੀ ਬਾਂਸੁਰੀ।" ਇਹ ਕਹਿੰਦੇ ਹੋਏ ਪੈਰ ਪਟਕਦੀ ਰਿਆ ਵੀ ਉੱਥੋਂ ਚਲੀ ਗਈ। ਸਭ ਗੁੱਸੇ ਵਿੱਚ ਸਵਿਤਾ ਜੀ ਨੂੰ ਘੂਰਨ ਲੱਗੇ। ਸਵਿਤਾ ਜੀ ਵਿਚਾਰੀ ਨੂੰ ਸਮਝ ਨਹੀਂ ਆ ਰਹੀ ਸੀ ਕਿ ਇਹ ਅਚਾਨਕ ਪਾਸਾ ਕਿਵੇਂ ਪਲਟ ਗਿਆ। ਅੱਜ ਤੱਕ ਤਾਂ ਮੇਰਾ ਦਿਮਾਗ਼ ਕਦੇ ਗ਼ਲਤ ਹੋਇਆ ਹੀ ਨਹੀਂ।
ਇਸ ਵਾਰ ਮੇਰੇ ਨਾਲ ਇੰਨਾ ਵੱਡਾ ਖੇਡ ਕਿਵੇਂ ਹੋ ਗਿਆ? ਇੱਧਰ ਆਪਣੇ ਕਮਰੇ ਦੇ ਦਰਵਾਜ਼ੇ ਕੋਲ ਖੜ੍ਹੀ ਰਿਚਾ ਸੱਸ ਦਾ ਮੂੰਹ ਦੇਖ ਕੇ ਮੁਸਕਰਾ ਰਹੀ ਸੀ ਅਤੇ ਮਨ ਹੀ ਮਨ ਬੋਲੀ, ਹੁਣ ਕੱਢੋ ਕਮੀ, ਤੁਹਾਨੂੰ ਕੀ ਲੱਗਿਆ ਦੁਨੀਆ ਭਰ ਦੀ ਚਲਾਕੀ ਸਿਰਫ਼ ਤੁਹਾਡੇ ਕੋਲ ਹੀ ਹੈ? ਹੁਣ ਨਾ ਕੁਝ ਆਵੇਗਾ ਅਤੇ ਨਾ ਹੀ ਕੋਈ ਕਮੀ ਕੱਢੀ ਜਾਵੇਗੀ। ਅਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਜੀ। ਧੰਨਵਾਦ ਜੀ।